ਇੱਕ ਹੋਰ ਆਪਾਂ ਨਵੀਂ ਵੀਡੀਓ ਤੇ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਮੈਂ ਉਮੀਦ ਕਰੂੰਗਾ ਪੂਰੀ ਪੂਰੀ ਵੀ ਤੁਹਾਨੂੰ ਵੀਡੀਓ ਵਧੀਆ ਲੱਗੇ। ਤੇ ਆਪਾਂ ਕਾਫੀ ਸਮਾਨ ਵੀ ਲੈ ਕੇ ਪਹੁੰਚੇ ਹਾਂ ਕੋਠੀ ਦਾ, ਤੇ ਕੋਠੀ ਵਿਕਾਊ ਹੈ। ਸਾਰਾ ਕੁਝ ਆਪਾਂ ਦੇਖਦੇ ਹਾਂ, ਗੱਲ ਕਰਦੇ ਹਾਂ ਪੂਰੀ। ਤੇ ਗੱਲ ਆਪਾਂ ਅੱਗੇ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਏ ਚੋਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਤੇ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ, ਪੰਜ ਤੋਂ ਸੱਤ ਫੋਟੋਆਂ ਤੇ ਪੂਰੀ ਜਾਣਕਾਰੀ ਭੇਜੋ। ਕੋਠੀ ਜਿਹੜੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਕੋਠੀ ਦੇ ਦੋਵੇਂ ਸਾਈਡ ਗਲੀਆਂ ਲੱਗਦੀਆਂ, ਸਾਈਡ ਦੀ ਵੀ ਤੇ ਫਰੰਟ ਦੀ ਵੀ, ਤੇ ਬਹੁਤ ਵਧੀਆ ਏਰੀਆ 'ਚ ਕੋਠੀ ਬਣੀ ਹੋਈ ਹੈ। ਲੋਕੇਸ਼ਨ ਬਹੁਤ ਚੰਗੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕੋਠੀ ਬਹੁਤ ਵਧੀਆ ਮੇਨਟੇਨ ਇਹਨਾਂ ਨੇ ਕੀਤੀ ਹੋਈ ਹੈ। ਰੰਗ ਰੁੰਗ ਤਾਂ ਇਹਨਾਂ ਨੇ ਹੁਣੇ ਕਰਵਾਇਆ ਸਾਰਾ ਹੀ, ਨੀਚੇ ਸਾਰੇ ਕਿਤੇ ਪੱਥਰ ਲੱਗਿਆ ਹੋਇਆ ਹੈ। ਪੋਰਚ ਏਰੀਆ ਬਹੁਤ ਵਧੀਆ ਮਿਲ ਜੂਗਾ। ਬਾਕੀ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਹੈ। ਜਿਹੋ ਜਿਹੀ ਸੋਹਣੀ ਕੋਠੀ ਹੈ, ਓਨੀ ਸੋਹਣੀ ਇਹਨਾਂ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਨੇ ਐਡ ਕਰਵਾਉਣੀ ਹੈ ਤਾਂ ਇਸ ਤਰ੍ਹਾਂ ਦੀ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜਿਆ ਕਰੋ। ਅੰਦਰ ਆਪਾਂ ਚੱਲਦੇ ਹਾਂ, ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ ਤੇ ਅੰਦਰ ਵੜਨ ਸਾਰ ਪਹਿਲਾਂ ਤਾਂ ਆਪਾਂ ਨੂੰ ਲੋਬੀ ਮਿਲ ਜੂਗੀ। ਕਾਫੀ ਵਧੀਆ ਲੋਬੀ ਬਣੀ ਹੋਈ ਹੈ ਤੇ ਉੱਪਰ ਜਾਣ ਵਾਸਤੇ ਪੌੜੀਆਂ ਲੋਬੀ ਚੋਂ ਹੀ ਮਿਲ ਜਾਣਗੀਆਂ। ਬਾਕੀ ਤੁਸੀਂ ਦੇਖ ਰਹੇ ਹੋ ਨੀਚੇ ਪੱਥਰ ਸਾਰੇ ਕਿਤੇ ਲੱਗਿਆ ਹੋਇਆ ਤੇ ਡੋਰ ਵਗੈਰਾ ਜਿੰਨੀਆਂ ਜੋੜੀਆਂ ਹੁੰਦੀਆਂ ਸਾਰੀਆਂ ਕੱਲੀਆਂ ਕੱਲੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਆਹ ਦੇਖੋ ਜੀ, ਇੱਕ ਆ ਗਿਆ ਜੀ ਆਹ ਡਰਾਇੰਗ ਰੂਮ, ਬਹੁਤ ਵਧੀਆ ਬਣਿਆ ਹੋਇਆ ਡਰਾਇੰਗ ਰੂਮ ਤੇ ਰੰਗ ਇਹਨਾਂ ਨੇ ਬਹੁਤ ਚੰਗਾ ਕਰਵਾਇਆ ਹੋਇਆ। ਕਿਸੇ ਪਾਸੋਂ ਆਪਾਂ ਨੂੰ ਕੋਈ ਸੀਲਨ, ਕੋਈ ਸਲਾਬ ਜਾਂ ਕੋਈ ਸੋਰਾ ਕਿਸੇ ਪਾਸੋਂ ਨਹੀਂ ਮਿਲਣਾ ਜੀ। ਤੇ ਕੋਠੀ ਦਾ ਜਿਹੜਾ ਕਿਚਨ ਹੈ ਉਹ ਵੀ ਬਹੁਤ ਚੰਗਾ ਬਣਿਆ ਹੋਇਆ ਹੈ। ਦੇਖੋ ਤੁਸੀਂ, ਸਾਰੇ ਬਾਕਸ ਵਗੈਰਾ ਬਣੇ ਹੋਏ ਨੇ, ਸੈਲਫਾਂ ਵਗੈਰਾ ਵਧੀਆ ਪਵਾ ਰੱਖੀਆਂ ਜੀ ਤੇ ਜਿੰਨਾ ਪੱਥਰ ਵਗੈਰਾ ਹੁੰਦਾ ਸਾਰਾ ਇਹਨਾਂ ਨੇ ਲਗਵਾ ਰੱਖਿਆ। ਤੇ ਦੋ ਬੈੱਡਰੂਮ ਸੈੱਟ ਆਪਾਂ ਨੂੰ ਨੀਚੇ ਮਿਲ ਜਾਣਗੇ। ਬੈੱਡਰੂਮ ਜਿਹੜੇ ਹੈਗੇ ਆ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ, ਕੋਈ ਇਦਾਂ ਨਹੀਂ ਵੀ ਛੋਟੇ ਮਿਲਣਗੇ, ਕਾਫੀ ਖੁੱਲੇ ਡੁੱਲੇ ਬਹੁਤ ਵਧੀਆ ਨੇ। ਇੱਕ ਆਹ ਬੈੱਡਰੂਮ ਆ ਗਿਆ। ਜਿਹੜਾ ਬੈੱਡਰੂਮ ਹੈ ਉਹ ਤੁਸੀਂ ਦੇਖ ਲਿਆ। ਬੈੱਡਰੂਮ ਦੇ ਲਾਗੇ ਆਪਾਂ ਨੂੰ ਇੱਕ ਬਾਥਰੂਮ ਮਿਲ ਜੂਗਾ ਤੇ ਬਾਥਰੂਮ ਦੇ ਅਗਲੀ ਸਾਈਡ ਆਪਾਂ ਨੂੰ ਇੱਕ ਬੈੱਡਰੂਮ ਹੋਰ ਮਿਲ ਜੂਗਾ ਜੀ। ਤੇ ਬੈੱਡਰੂਮ ਆ ਵੀ ਬਹੁਤ ਖੁੱਲਾ ਡੁੱਲਾ ਜੀ। ਜਿਹੜਾ ਆਹ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਤੁਹਾਨੂੰ ਦਿਖਾ ਦਿੰਦੇ, ਸਾਰਾ ਕੰਮ ਹੈ ਜਿਹੜਾ ਬਾਥਰੂਮ ਦਾ ਕਰਵਾ ਰੱਖਿਆ ਹੈ ਤੇ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ। ਤੇ ਆਹ ਜਿਹੜਾ ਬੈੱਡਰੂਮ ਹੈ ਜੀ, ਇਹਦੇ ਨਾਲ ਆਪਾਂ ਨੂੰ ਅਟੈਚ ਮਿਲ ਜੂਗਾ ਜੀ ਇੱਕ ਆਪਣੀ ਕੋਠੀ ਦਾ ਸਟੋਰ ਰੂਮ ਵੀ। ਇੱਕ ਇਸ ਦੇ ਨਾਲ ਸਟੋਰ ਰੂਮ ਤੇ ਇੱਕ ਬਾਥਰੂਮ, ਦੋਵੇਂ ਚੀਜ਼ਾਂ ਅਟੈਚ ਮਿਲ ਜਾਣਗੀਆਂ।
ਤੇ ਇੱਕ ਆਪਾਂ ਨੂੰ ਸਾਹਮਣੇ ਮਿਲ ਜੂਗਾ ਜੀ। ਪੌੜੀਆਂ ਦੇ ਨੀਚੇ ਇੱਕ ਪਾਸੇ ਇੱਕ ਹੋਰ ਬਣਿਆ ਹੋਇਆ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ ਗਾ। ਤੇ ਨੀਚੇ ਪੱਥਰ ਸਾਰੇ ਕਿਤੇ ਇਹਨਾਂ ਨੇ ਲਗਵਾ ਰੱਖਿਆ ਜੀ। ਪੱਥਰ ਮਾਰਬਲ ਲੱਗਿਆ ਹੋਇਆ ਰਗੜਾਈ ਵਾਲਾ, ਕਿਉਂਕਿ ਟਾਈਲਾਂ ਜਿਹੜੀਆਂ ਹੁੰਦੀਆਂ ਉਹਨਾਂ ਦੀ ਮਿਆਦ ਸ਼ਾਇਦ ਘੱਟ ਹੁੰਦੀ ਹੈ ਜੀ, ਕਿਉਂਕਿ ਮੈਂ ਕਈ ਥਾਵਾਂ ਤੇ ਦੇਖਿਆ ਹੋਈਆਂ, ਕਈ ਵਾਰੀ ਤਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਜਾਂ ਕਈ ਵਾਰੀ ਚਮਕ ਖਰਾਬ ਹੋ ਜਾਂਦੀ ਆ, ਕਈ ਵਾਰੀ ਉਖੜ ਵੀ ਜਾਂਦੀ ਹੈ ਜੀ। ਤੇ ਗੱਲ ਆਪਾਂ ਹੁਣ ਉੱਪਰ ਦੀ ਕਰਦੇ ਹਾਂ। ਜਦੋਂ ਆਪਾਂ ਉੱਪਰ ਜਾਵਾਂਗੇ, ਉੱਪਰ ਵੀ ਆਪਾਂ ਨੂੰ ਮਿਲ ਜੂਗਾ, ਕਿਉਂਕਿ ਡਬਲ ਸਟੋਰੀ ਬਣੀ ਹੋਈ ਹੈ ਕੋਠੀ ਆਹ। ਤੇ ਉੱਪਰ ਵੀ ਸਾਰਾ ਕੰਮ ਟੋਟਲ ਕਰਵਾ ਰੱਖਿਆ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਰਿਹਾ ਜੀ। ਬੈੱਡਰੂਮ ਤੁਸੀਂ ਦੇਖ ਲਿਆ, ਨਾਲ ਇੱਕ ਬਾਥਰੂਮ ਮਿਲ ਜੂਗਾ ਜੀ। ਤੇ ਬਾਹਰਲੀ ਸਾਈਡ ਵੀ ਆਪਾਂ ਚੱਲਦੇ ਹਾਂ, ਬਾਹਰਲੀ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਤੇ ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ ਜਿਨ੍ਹਾਂ ਦੀ ਆ ਕੋਠੀ ਹੈ ਜੀ, ਜਿੱਥੇ ਕੋਠੀ ਬਣੀ ਹੋਈ ਹੈ। ਸਾਰਾ ਕੁਝ ਤੁਹਾਨੂੰ ਦੱਸਦਾ ਕੀ ਕੁਛ ਹੈ ਜੀ, ਮਾਲਕ ਦਾ ਨੰਬਰ ਜੋ ਕੁਝ ਵੀ ਹੈਗਾ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਤੇ ਤੁਸੀਂ ਦੇਖੋ ਜੀ, ਹੁਣ ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਆ, ਆਪਣੇ ਕੋਲੇ ਪਹੁੰਚੀ ਹੈ phagwara ਏਰੀਏ ਚੋਂ, ਆਦਰਸ਼ ਨਗਰ phagwara, ਲਾਗੇ ਸਤਨਾਮਪੁਰਾ ਏਰੀਆ ਜੀ। ਠੀਕ ਹੈ ਜੀ। ਤੇ ਕੋਠੀ ਨੰਬਰ ਹੈ ਇੱਕ ਹਜ਼ਾਰ ਸੰਤਾਲੀ। ਇਹਦੇ ਵਿੱਚ ਆਪਾਂ ਨੂੰ ਤਿੰਨ ਤਾਂ ਬੈੱਡਰੂਮ ਮਿਲ ਜਾਣਗੇ ਤੇ ਉੱਪਰ ਤੁਸੀਂ ਦੇਖ ਹੀ ਲਿਆ ਕਿਚਨ ਮਿਲ ਜੂਗਾ ਇੱਕ ਨੀਚੇ ਤੇ ਇੱਕ ਬੈੱਡਰੂਮ ਉੱਪਰ ਮਿਲ ਜੂਗਾ, ਬਾਥਰੂਮ ਮਿਲ ਜੂਗਾ ਜੀ। ਠੀਕ ਹੈ ਜੀ। ਤੇ ਬਾਥਰੂਮ ਤੁਸੀਂ ਦੇਖ ਹੀ ਲਈ। ਤੇ ਜਗ੍ਹਾ ਸੱਤ ਮਰਲੇ ਆ, ਸੱਤ ਮਰਲੇ ਜਗ੍ਹਾ ਦੇ ਵਿੱਚ ਆ ਕੋਠੀ ਬਣੀ ਹੋਈ ਹੈ। ਡਿਮਾਂਡ ਜਿਹੜੀ ਇਹਨਾਂ ਨੇ ਪਾਈ ਹੈ ਸੈਂਤੀ ਲੱਖ ਰੁਪਈਆ ਕਿਹਾ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ। ਬਾਕੀ ਜਦੋਂ ਆਪਾਂ ਉੱਪਰੋਂ ਬਾਹਰਲੀ ਸਾਈਡ ਤੋਂ ਦੇਖਾਂਗੇ ਤਾਂ ਬਹੁਤ ਵਧੀਆ ਕੋਠੀ ਲੱਗਦੀ ਹੈ, ਲੋਕੇਸ਼ਨ ਬਹੁਤ ਵਧੀਆ ਚੰਗੀ ਲੱਗਦੀ ਹੈਗੀ। ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਵੀਡੀਓ ਦੇਖ ਲਈ। ਸੈਂਤੀ ਲੱਖ ਰੁਪਈਆ ਕੀਮਤ ਮਾਲਕ ਨੇ ਕਿਹਾ, ਉੱਪਰ ਨੀਚੇ ਬਹਿ ਕੇ ਕਰ ਲਾਂਗੇ ਮਾਲਕ ਨੇ ਕਿਹਾ। ਬਾਕੀ ਤੁਸੀਂ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕੋਠੀ ਹੈ ਜਿਹੜੀ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਡੇ ਕੋਲੇ ਵੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਐਡ ਤੁਸੀਂ ਲਗਵਾ ਸਕਦੇ ਹੋ। ਠੀਕ ਹੈ ਜੀ। ਬਾਕੀ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ, ਵੀਡੀਓ ਨੂੰ Like ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਨੂੰ Subscribe ਕਰੇ ਬਿਨਾਂ ਨਾ ਜਾਇਓ ਜੀ, ਨੀਚੇ Subscribe ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ। ਠੀਕ ਹੈ ਜੀ। ਬਾਕੀ ਹੁਣ ਤੁਸੀਂ ਦੇਖੋ ਅੱਗੇ ਵੀਡੀਓ। ਤੁਸੀਂ ਸਾਰਿਆਂ ਨੇ ਪਿੱਛੇ ਕੋਠੀ ਦੀ ਵੀਡੀਓ ਤਾਂ ਪੂਰੀ ਦੇਖ ਲਈ ਹੋਊਗੀ ਜੀ, ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਕੋਠੀ ਦੀ ਵੀਡੀਓ ਤਾਂ ਆਪਾਂ ਤੁਹਾਨੂੰ ਦਿਖਾਤੀ, ਤੇ ਹੁਣ ਤੁਸੀਂ ਸਮਾਨ ਦੇਖੋ ਜਿਹੜਾ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਕਿਉਂਕਿ ਜਿਹੜਾ ਸਮਾਨ ਹੈ ਉਹ ਤਾਂ ਕਿਸੇ ਹੋਰ ਮਾਲਕ ਦਾ ਹੈ ਤੇ ਜਿਹੜੀ ਕੋਠੀ ਸੀਗੀ ਉਹ ਕਿਸੇ ਹੋਰ ਮਾਲਕ ਦੀ ਸੀ। ਠੀਕ ਹੈ ਜੀ, ਦੋ ਵੀਡੀਓ ਆਪਾਂ ਲੈ ਕੇ ਪਹੁੰਚੇ ਸੀ, ਮਤਲਬ ਦੋ ਐਡਾਂ ਆਪਾਂ ਲੈ ਕੇ ਪਹੁੰਚੇ ਸੀਗੇ, ਇੱਕ ਤਾਂ ਸਮਾਨ ਦੀ, ਇੱਕ ਕੋਠੀ ਦੀ। ਆਹ ਕੋਠੀ ਦਾ ਸਮਾਨ ਨਹੀਂ ਹੈਗਾ ਜੀ ਜਿਹੜਾ ਪਿੱਛੇ ਦੇਖੀ, ਆਹ ਕਿਸੇ ਹੋਰ ਮਾਲਕ ਦਾ ਹੈ। ਤੇ ਜਿਹੜੇ ਸਮਾਨ ਦੇ ਮਾਲਕ ਨੇ, ਜਿਹੜੇ ਮਾਲਕ ਆਪ ਨੇ, ਉਹ ਆਰਮੀ ਪਰਸਨ ਨੇ ਤੇ ਉਹਨਾਂ ਦੀ ਬਦਲੀ ਹੋ ਗਈ, ਤਾਂ ਕਰਕੇ ਉਹਨਾਂ ਨੇ ਆਪਦਾ ਜਿਹੜਾ ਸਮਾਨ ਹੈ ਕੋਠੀ ਦਾ ਉਹ ਸੇਲ ਕਰਨਾ ਜੀ। ਤੇ ਬਾਕੀ ਇਹਨਾਂ ਨੇ ਵੀਡੀਓ 'ਚ ਸਾਰਾ ਕੁਝ ਦਿਖਾਇਆ ਵੀ ਹੈ, ਕਾਫੀ ਸਮਾਨ ਹੈ, ਜਿਵੇਂ ਡਬਲ ਬੈੱਡ ਹੋ ਗਿਆ, ਅਲਮੀਰਾ ਹੋ ਗਈ, ਕਾਫੀ ਸਮਾਨ ਹੈ। ਬਾਕੀ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ ਤੇ ਐਡਜਸਟਮੈਂਟ ਰੇਟ ਹੋ ਜਾਊਗਾ, ਗੱਲ ਤੁਸੀਂ ਮਾਲਕ ਨਾਲ ਕਰ ਲਿਓ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਜਿਹੜਾ ਆਹ ਸਮਾਨ ਹੈ ਆਹ ਪਿਆ ਜੀ ਪਠਾਨਕੋਟ ਏਰੀਏ 'ਚ। ਤੇ ਮਾਲਕ ਨੇ ਇੱਦਾਂ ਵੀ ਆਖਿਆ ਸੀ ਜੇ ਕਿਸੇ ਨੇ ਸਮਾਨ ਲੈਣਾ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਤਾਂ ਮਾਲਕ ਨੇ ਕਿਹਾ ਵੀ ਹੋਮ ਡਿਲੀਵਰੀ ਵੀ ਹੋ ਜਾਊਗੀ, ਘਰੇ ਪਹੁੰਚਾ ਦਾਂਗੇ। ਬਾਕੀ ਤੁਸੀਂ ਆਪੇ ਗੱਲ ਕਰ ਲਿਓ। ਤੇ ਸਮਾਨ ਦੇ ਵਿੱਚ ਅਲਮੀਰਾ ਤੁਸੀਂ ਦੇਖ ਲਈ ਹੋਊਗੀ, ਡਬਲ ਬੈੱਡ ਦੇਖ ਲਿਆ ਹੋਊਗਾ, ਬਾਕੀ ਅਲਮੀਰਾ ਦੋ ਤਿੰਨ ਨੇ ਤੇ ਚੇਅਰਸ ਤੇ ਕਾਫੀ ਸਮਾਨ ਹੈ ਜੀ, ਉਹ ਤੁਸੀਂ ਆਪੇ ਗੱਲ ਕਰ ਲਿਓ ਮਾਲਕ ਨਾਲ। ਤੁਹਾਨੂੰ ਮਾਲਕ ਦਾ ਨੰਬਰ ਨੋਟ ਮੈਂ ਕਰਵਾ ਦਿੰਦਾ ਜੀ, ਨੰਬਰ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਅੱਠ ਸੌ ਚਾਲੀ ਆਹ ਮਾਲਕ ਦਾ ਨੰਬਰ ਹੈਗਾ। ਤੇ ਮਾਲਕ ਨਾਲ ਤੁਸੀਂ ਗੱਲ ਕਰ ਲਓ। ਬਾਕੀ ਇਹਨਾਂ ਨੇ ਰੇਟ ਅਲੱਗ-ਅਲੱਗ ਆਪਣੇ ਕੋਲੇ ਲਾ ਕੇ ਤਾਂ ਭੇਜਿਆ, ਬਾਕੀ ਤੁਸੀਂ ਗੱਲ ਕਰ ਲਓਗੇ ਤਾਂ ਜ਼ਿਆਦਾ ਬੈਟਰ ਰਹੂਗਾ ਜੀ, ਕਿਉਂਕਿ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਉਹ ਬਹਿ ਕੇ ਗੱਲ ਹੋ ਜੂਗੀ, ਕਿਉਂਕਿ ਸਮਾਨ ਹੈ ਜਿਹੜਾ ਉਹਦੀ ਤਾਂ ਬਹਿ ਕੇ ਗੱਲਬਾਤ ਬਣੂਗੀ। ਜੇ ਕਿਸੇ ਨੇ ਖਰੀਦਣਾ ਤਾਂ ਮਾਲਕ ਨਾਲ ਗੱਲ ਕਰੋ, ਕਿਉਂਕਿ ਬਹੁਤ ਘੱਟ ਰੇਟ ਦੇ ਵਿੱਚ ਇਹਨਾਂ ਨੇ ਆਪਦਾ ਸਮਾਨ ਹੈ ਜਿਹੜਾ ਸੇਲ ਕਰਨਾ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਛ ਹੀ, ਠੀਕ ਹੈ ਜੀ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਚਾਹੇ punjab 'ਚੋਂ, ਰਾਜਸਥਾਨ 'ਚੋਂ, ਹਰਿਆਣੇ 'ਚੋਂ, ਕਿਤੋਂ ਵੀ ਦੇਖ ਰਹੇ ਹੋ ਜੀ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਜੇ ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਆਪਾਂ ਐਡ ਚੈਨਲ ਤੇ ਲਗਾ ਦਾਂਗੇ। ਤੇ ਬਾਕੀ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਇੱਕ ਵਾਰੀ ਫਿਰ ਤੋਂ ਕਨਫਰਮ ਕਰਵਾ ਦੇਣਾ ਜਿਨ੍ਹਾਂ ਦਾ ਸਮਾਨ ਹੈ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਅੱਠ ਸੌ ਚਾਲੀ ਮਾਲਕ ਦਾ ਆਹ ਨੰਬਰ ਹੈ ਜਿਨ੍ਹਾਂ ਦਾ ਸਮਾਨ ਹੈ ਜੀ। ਤੇ ਜਿਨ੍ਹਾਂ ਦੀ ਕੋਠੀ ਸੀਗੀ ਉਹਨਾਂ ਦਾ ਨੰਬਰ ਹੋਰ ਸੀਗਾ, ਉਹ ਵੀ ਤੁਹਾਨੂੰ ਮੈਂ ਪਿੱਛੇ ਦੇਤਾ ਸੀਗਾ। ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਤੇ ਜਾਂਦੇ ਜਾਂਦੇ ਚੈਨਲ ਨੂੰ Subscribe ਕਰਕੇ ਜ਼ਰੂਰ ਜਾਇਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੋ ਜਿਹੀ ਕਿੰਨੇ ਰੇਟ ਦੀ ਕੋਠੀ ਚਾਹੀਦੀ ਆ ਦੱਸੋ ਮੈਨੂੰ ਕਮੈਂਟ ਕਰਕੇ।